ਪੰਜਾਬ ਦੇ ਪਾਣੀ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਉੱਥੇ ਹੀ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਵੀ ਬਿਆਨ ਦੇ ਦਿੱਤਾ ਹੈ ਤੇ ਜਿਸ ਦੇ ਤਹਿਤ ਡਾਕਟਰ ਅਮਰ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਰਿਆਣਾ ਨੂੰ ਪਾਣੀ ਨਹੀਂ ਦਵਾਂਗੇ ਤੇ ਪੰਜਾਬ ਦੀ ਇੱਕ ਬੂੰਦ ਹੈ ਜਿਹੜੀ ਕਿ ਹਰਿਆਣੇ ਨੂੰ ਨਹੀਂ ਦਿੱਤੀ ਜਾਵੇਗੀ। ਤੇ ਡਾਕਟਰ ਅਮਰ ਸਿੰਘ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਤੇ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਤੇ ਹੁਣ ਪੰਜਾਬ ਦੇ ਪਾਣੀ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਕੇਂਦਰ ਸਰਕਾਰ ਦੀ ਜਿਹੜੀ ਕੋਝੀ ਚਾਲ ਹੈ ਕਿ ਹਰਿਆਣਾ ਨੂੰ 8500 ਕਿਊਬਿਕ ਮੀਟਰ ਪਾਣੀ ਦੇਣਾ ਚਾਹੁੰਦੇ ਆ ਔਰ ਉਹਨਾਂ ਨੇ ਭਾਖੜਾ ਮੈਨੇਜਮੈਂਟ ਬੋਰਡ ਤੇ ਜਿਹੜਾ ਆਪਣਾ ਕੰਟਰੋਲ ਆ ਉਹਦਾ ਮਿਸਯੂਜ਼ ਕੀਤਾ, ਉਹਦਾ ਮੈਂ ਪੂਰੀ ਤੋਂ ਪੂਰੀ ਪੁਰਜ਼ੋਰ ਉਹਦੀ ਨਿੰਦਾ ਕਰਦਾ। ਔਰ ਇਹ ਪੰਜਾਬ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੀ ਆਰਥਿਕਤਾ ਨਾਲ, ਪੰਜਾਬ ਦੇ ਲੋਕਾਂ ਨਾਲ, ਹਰ ਬੰਦੇ ਨਾਲ, ਪੰਜਾਬ ਨਾਲ ਇਹ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਧੋਖਾ ਕੀਤਾ ਔਰ ਸਾਡੇ ਨਾਲ ਜ਼ਿਆਦਤੀ ਕੀਤੀ ਹੈ। ਮੈਂ ਇਹਦਾ ਪੁਰਜ਼ੋਰ ਵਿਰੋਧ ਕਰਦਾ ਔਰ ਸਾਰੇ ਪੰਜਾਬੀਆਂ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਮੋਦੀ ਸਾਹਿਬ ਦੀਆਂ, ਇਹ ਭਾਜਪਾ ਦੀਆਂ ਚਾਲਾਂ ਦੇ ਖਿਲਾਫ ਆਪਾਂ ਨੂੰ ਸਾਰਿਆਂ ਇਕੱਠਿਆਂ ਹੋ ਕੇ ਲੜਾਈ ਕਰਨੀ ਪਊਗੀ। ਔਰ ਆਮ ਪਾਰਟੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਹਰਿਆਣਾ ਦੇ ਪ੍ਰਧਾਨ ਨੇ, ਕੇਜਰੀਵਾਲ ਸਾਹਿਬ ਨੇ, ਸਭ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਬਣ ਜੂਗੀ ਅਸੀਂ ਹਰਿਆਣਾ ਨੂੰ ਪਾਣੀ ਦੇਵਾਂਗੇ। ਤੁਸੀਂ ਆਪਣਾ ਜ਼ਰਾ ਆਪਣੇ ਝਾਤ ਮਾਰ ਕੇ ਦੇਖੋ, ਤੁਸੀਂ ਡਰਾਮਾ ਜ਼ਰੂਰ ਕਰ ਰਹੇ ਹੋ ਪਰ ਤੁਸੀਂ ਅੰਦਰੋਂ ਹਰਿਆਣੇ ਦੇ ਨਾਲ ਹੋ ਔਰ ਤੁਸੀਂ ਕੇਂਦਰ ਸਰਕਾਰ ਨਾਲ। ਕੇਂਦਰ ਸਰਕਾਰ ਦੀ ਜਿਹੜੀ ਕੋਝੀ ਚਾਲ ਹੈ ਕਿ ਹਰਿਆਣਾ ਨੂੰ 8500 ਕਿਊਬਿਕ ਮੀਟਰ ਪਾਣੀ ਦੇਣਾ ਚਾਹੁੰਦੇ ਆ ਔਰ ਉਹਨਾਂ ਨੇ ਭਾਖੜਾ ਮੈਨੇਜਮੈਂਟ ਬੋਰਡ ਤੇ ਜਿਹੜਾ ਆਪਣਾ ਕੰਟਰੋਲ ਆ ਉਹਦਾ ਮਿਸਯੂਜ਼ ਕੀਤਾ, ਉਹਦਾ ਮੈਂ ਪੂਰੀ ਤੋਂ ਪੂਰੀ ਪੁਰਜ਼ੋਰ ਉਹਦੀ ਨਿੰਦਾ ਕਰਦਾ। ਔਰ ਇਹ ਪੰਜਾਬ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੀ ਆਰਥਿਕਤਾ ਨਾਲ, ਪੰਜਾਬ ਦੇ ਲੋਕਾਂ ਨਾਲ, ਹਰ ਬੰਦੇ ਨਾਲ, ਪੰਜਾਬ ਨਾਲ ਇਹ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਧੋਖਾ ਕੀਤਾ ਔਰ ਸਾਡੇ ਨਾਲ ਜ਼ਿਆਦਤੀ ਕੀਤੀ ਹੈ। ਮੈਂ ਇਹਦਾ ਪੁਰਜ਼ੋਰ ਵਿਰੋਧ ਕਰਦਾ ਔਰ ਸਾਰੇ ਪੰਜਾਬੀਆਂ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਮੋਦੀ ਸਾਹਿਬ ਦੀਆਂ, ਇਹ ਭਾਜਪਾ ਦੀਆਂ ਚਾਲਾਂ ਦੇ ਖਿਲਾਫ ਆਪਾਂ ਨੂੰ ਸਾਰਿਆਂ ਇਕੱਠਿਆਂ ਹੋ ਕੇ ਲੜਾਈ ਕਰਨੀ ਪਊਗੀ। ਔਰ ਆਮ ਪਾਰਟੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਹਰਿਆਣਾ ਦੇ ਪ੍ਰਧਾਨ ਨੇ, ਕੇਜਰੀਵਾਲ ਸਾਹਿਬ ਨੇ, ਸਭ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਬਣ ਜੂਗੀ ਅਸੀਂ ਹਰਿਆਣਾ ਨੂੰ ਪਾਣੀ ਦੇਵਾਂਗੇ। ਤੁਸੀਂ ਆਪਣਾ ਜ਼ਰਾ ਆਪਣੇ ਝਾਤ ਮਾਰ ਕੇ ਦੇਖੋ, ਤੁਸੀਂ ਡਰਾਮਾ ਜ਼ਰੂਰ ਕਰ ਰਹੇ ਹੋ ਪਰ ਤੁਸੀਂ ਅੰਦਰੋਂ ਹਰਿਆਣੇ ਦੇ ਨਾਲ ਹੋ ਔਰ ਤੁਸੀਂ ਕੇਂਦਰ ਸਰਕਾਰ ਨਾਲ। ਕੇਂਦਰ ਸਰਕਾਰ ਦੀ ਜਿਹੜੀ ਕੋਝੀ ਚਾਲ ਹੈ ਕਿ ਹਰਿਆਣਾ ਨੂੰ 8500 ਕਿਊਬਿਕ ਮੀਟਰ ਪਾਣੀ ਦੇਣਾ ਚਾਹੁੰਦੇ ਆ ਔਰ ਉਹਨਾਂ ਨੇ ਭਾਖੜਾ ਮੈਨੇਜਮੈਂਟ ਬੋਰਡ ਤੇ ਜਿਹੜਾ ਆਪਣਾ ਕੰਟਰੋਲ ਆ, ਉਹਦਾ ਮਿਸਯੂਜ਼ ਕੀਤਾ, ਉਹਦਾ ਮੈਂ ਪੂਰੀ ਤੋਂ ਪੂਰੀ ਪੁਰਜ਼ੋਰ ਉਹਦੀ ਨਿੰਦਾ ਕਰਦਾ। ਔਰ ਇਹ ਪੰਜਾਬ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੀ ਆਰਥਿਕਤਾ ਨਾਲ, ਪੰਜਾਬ ਦੇ ਲੋਕਾਂ ਨਾਲ, ਹਰ ਬੰਦੇ ਨਾਲ, ਪੰਜਾਬ ਨਾਲ ਇਹ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਧੋਖਾ ਕੀਤਾ ਔਰ ਸਾਡੇ ਨਾਲ ਜ਼ਿਆਦਤੀ ਕੀਤੀ ਹੈ। ਮੈਂ ਇਹਦਾ ਪੁਰਜ਼ੋਰ ਵਿਰੋਧ ਕਰਦਾ ਔਰ ਸਾਰੇ ਪੰਜਾਬੀਆਂ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਮੋਦੀ ਸਾਹਿਬ ਦੀਆਂ, ਇਹ ਭਾਜਪਾ ਦੀਆਂ ਚਾਲਾਂ ਦੇ ਖਿਲਾਫ ਆਪਾਂ ਨੂੰ ਸਾਰਿਆਂ ਇਕੱਠਿਆਂ ਹੋ ਕੇ ਲੜਾਈ ਕਰਨੀ ਪਊਗੀ। ਔਰ ਆਮ ਪਾਰਟੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਹਰਿਆਣਾ ਦੇ ਪ੍ਰਧਾਨ ਨੇ, ਕੇਜਰੀਵਾਲ ਸਾਹਿਬ ਨੇ, ਸਭ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਬਣ ਜੂਗੀ, ਅਸੀਂ ਹਰਿਆਣਾ ਨੂੰ ਪਾਣੀ ਦੇਵਾਂਗੇ। ਤੁਸੀਂ ਆਪਣਾ ਜ਼ਰਾ ਆਪਣੇ ਝਾਤ ਮਾਰ ਕੇ ਦੇਖੋ, ਤੁਸੀਂ ਡਰਾਮਾ ਜ਼ਰੂਰ ਕਰ ਰਹੇ ਹੋ, ਪਰ ਤੁਸੀਂ ਅੰਦਰੋਂ ਹਰਿਆਣੇ ਦੇ ਨਾਲ ਹੋ ਔਰ ਤੁਸੀਂ ਕੇਂਦਰ ਸਰਕਾਰ ਨਾਲ ਹੋ।